ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਪਠਾਨਕੋਟ ਪਹੁੰਚੇ ਨੇ, ਜਿੱਥੇ ਉਹਨਾਂ ਨੇ ਵਪਾਰ ਤੇ ਸਰਕਾਰ ਦੀ ਮਿਲਣੀ ਦੇ ਵਿੱਚ ਸ਼ਿਰਕਤ ਕੀਤੀ ਹੈ। ਦੱਸ ਦਈਏ ਕਿ ਸਮਾਜ ਦੇ ਹਰੇਕ ਵਰਗ ਦਾ ਸਰਵਪੱਖੀ ਵਿਕਾਸ ਯਕੀਨੀ ਬਣਾਉਣ ਦੇ ਲਈ ਸਰਕਾਰ ਵਚਨਬੱਧ ਹੈ। ਇਹ ਪ੍ਰਗਟਾਵਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਹੈ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬੀਤੇ ਦਿਨੀ ਸੂਬੇ ਦੇ ਕਾਰੋਬਾਰੀ ਭਾਈਚਾਰੇ ਨੂੰ ਦਰਪੇਸ਼ ਸਮੱਸਿਆਵਾਂ ਦੇ ਹੱਲ ਦੇ ਲਈ ਆਪਣੀ ਕਿਸਮ ਦੀ ਪਹਿਲੀ ਸਰਕਾਰ ਵਪਾਰ ਮਿਲਣੀ ਦੀ ਸ਼ੁਰੂਆਤ ਕੀਤੀ ਗਈ ਸੀ। ਉੱਥੇ ਹੀ ਇਸ ਨੂੰ ਅੱਗੇ ਵਧਾਉਂਦਿਆਂ ਪਠਾਨਕੋਟ ਦੇ ਵਿੱਚ ਵੀ ਸਰਕਾਰ ਵਪਾਰ ਮਿਲਣੀ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ਼ਿਰਕਤ ਕੀਤੀ ਹੈ। ਉੱਥੇ ਹੀ ਇਕੱਠ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਦੇਸ਼ ਭਰ ਦੇ ਵਿੱਚੋਂ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਸਭ ਤੋਂ ਵਧੀਆ ਹੈ, ਜਿਸ ਕਰਕੇ ਉਦਯੋਗ ਵੱਡੀ ਪੱਧਰ ਤੇ ਪੰਜਾਬ ਆ ਰਹੇ ਨੇ। ਨਾਲ ਹੀ ਉਹਨਾਂ ਨੇ ਪਿਛਲੀਆਂ ਸਰਕਾਰਾਂ ਦੇ ਉੱਤੇ ਵੀ ਤੰਜ ਕੱਸੇ ਨੇ ਅਤੇ ਫਿਲਮੀ ਅਦਾਕਾਰ ਸੁਨੀ ਸ਼ਨੀ ਦਿਓਲ ਨੂੰ ਵੀ ਕਰੜੇ ਹੱਥੀ ਲਿਆ। ਇਸ ਮੌਕੇ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸਨਅਤਕਾਰ ਨੂੰ, ਵਪਾਰੀ ਨੂੰ ਜ਼ਮੀਨ ਉਹਨੇ ਖਰੀਦਣੀ ਨਹੀਂ, ਦੇਖਣੀ ਹੈ ਵੀ ਆਹ ਚਾਲੀ ਕਿੱਲੇ ਮੈਨੂੰ ਮਿਲਦੇ ਨੇ। ਹਜੇ ਰਜਿਸਟਰੀ ਨਾ ਕਰਾਵੇ, ਉਹ ਸਾਨੂੰ ਦੱਸ ਦੇ ਉਹਦੀ ਆਇਡੈਂਟੀਫਿਕੇਸ਼ਨ ਕਰਕੇ, ਆਹ ਖਤੌਨੀ ਖੇਵਟ ਨੰਬਰ ਆ ਹੈ, ਅਸੀਂ ਪਟਵਾਰੀ ਤੋਂ ਆਪੇ ਪੁੱਛ ਲਾਂਗੇ, ਤਹਿਸੀਲਦਾਰ ਤੋਂ। ਸਾਡੇ ਪੋਰਟਲ ਤੇ ਚੱਲ ਜੇ ਜਾਂ ਸਾਡੇ ਕੋਲ ਇਨਵੈਸਟ ਪੰਜਾਬ ਦੇ ਦਫ਼ਤਰ ਚ ਆ ਜਾਏ। ਸਾਡੀ ਟੀਮ ਜਾਊ ਸੀਐਲਯੂ ਵਾਲੀ, ਸਾਡੀ ਟੀਮ ਜਾਊ ਫਾਇਰ ਦੀ, ਸਾਡੀ ਟੀਮ ਜਾਊ ਫੋਰੈਸਟ ਦੀ, ਸਾਡੀ ਟੀਮ ਜਾਊਗੀ ਪੋਲੂਸ਼ਨ ਦੀ। ਪੰਦਰਾਂ ਦਿਨ ਲੱਗਣਗੇ ਜੀ। ਪੰਦਰਾਂ ਦਿਨਾਂ ਦੇ ਵਿੱਚ ਸਾਡੀਆਂ ਤਿੰਨੇ ਚਾਰੇ ਟੀਮਾਂ ਆ ਕੇ ਸਾਨੂੰ ਕਲੀਅਰੈਂਸ ਦੇ ਦੇਣਗੀਆਂ, ਸਾਨੂੰ ਇੱਥੇ ਫੈਕਟਰੀ ਲੱਗਣ ਤੇ ਕੋਈ ਦਿੱਕਤ ਨਹੀਂ। ਤਾਂ ਅਸੀਂ ਵਪਾਰੀ ਨੂੰ ਕਵਾਂਗੇ ਤੂੰ ਹੁਣ ਐ ਕਰ, ਜ਼ਮੀਨ ਦੇ ਮਾਲਕ ਨੂੰ ਬੁਲਾ ਲਾ, ਸਾਡੇ ਦਫ਼ਤਰ 'ਚ ਹੀ ਆ ਜਾ, ਕਚਹਿਰੀ ਜਾਣ ਦੀ ਲੋੜ ਨਹੀਂ, ਉੱਥੇ ਹੀ ਤਹਿਸੀਲਦਾਰ ਬਿਠਾਇਆ ਹੋਇਆ ਹੈ ਇਨਵੈਸਟ ਪੰਜਾਬ ਦੇ ਦਫ਼ਤਰ 'ਚ, ਰਜਿਸਟਰੀ ਕਰਾ ਲਾ। ਪਰ ਤੈਨੂੰ ਆ ਤਾੜੀਆਂ ਤੋਂ ਪਹਿਲਾਂ ਇੱਕ ਗੱਲ ਸੁਣ ਲਿਓ, ਪਰ ਹਰੇ ਰੰਗ ਦਾ ਸਟਾਂਪ ਪੇਪਰ ਖਰੀਦਣਾ ਪਊਗਾ। ਹਰੇ ਰੰਗ ਦਾ ਸਟਾਂਪ ਪੇਪਰ ਥੋੜ੍ਹਾ ਜਿਹਾ ਮਹਿੰਗਾ ਹੋਊਗਾ, ਕਿਉਂਕਿ ਉਹਦੇ ਵਿੱਚ ਸੀ ਐਲ ਯੂ ਦੀ ਫੀਸ ਵੀ ਹੋਊਗੀ, ਉਹ 'ਚ ਪੋਲੂਸ਼ਨ ਦੀ ਫੀਸ ਵੀ ਹੋਊਗੀ, ਉਹਦੇ ਵਿੱਚ ਫੋਰੈਸਟ ਵਾਲਿਆਂ ਦੀ ਕਲੀਅਰੈਂਸ ਦੀ ਫੀਸ ਵੀ ਹੋਊਗੀ, ਉਹ 'ਚ ਫਾਇਰ ਦੀ ਕਲੀਅਰੈਂਸ ਦੀ ਫੀਸ ਵੀ ਹੋਊਗੀ। ਤੁਸੀਂ ਹਰੇ ਰੰਗ ਦਾ ਸਟਾਂਪ ਪੇਪਰ ਖਰੀਦਿਆ, ਸੋਲ੍ਹਵੇਂ ਦਿਨ ਤੁਹਾਡੀ ਰਜਿਸਟਰੀ ਹੋਈ, ਸਤਾਰ੍ਹਵੇਂ ਦਿਨ ਭੂਮੀ ਪੂਜਨ ਕਰਕੇ ਪਹਿਲੀ ਇੱਟ ਆਪਦੀ ਫੈਕਟਰੀ ਦੀ ਲਾ ਲਓ। ਤੁਹਾਡਾ ਪੈਸਾ ਕਿੰਨੇ ਦਿਨ ਸਟਕ ਹੋਇਆ? ਇੱਕ ਚੌਵੀ ਘੰਟੇ ਵੀ ਸਟਕ ਨਹੀਂ ਹੋਇਆ। ਜਿੱਦੇ ਤੁਸੀਂ ਰਜਿਸਟਰੀ ਕਰਾਈ ਅਗਲੇ ਦਿਨ ਤੁਸੀਂ ਕੰਮ ਇਹ ਹੈ, ਤੁਸੀਂ ਜਿਹੜੇ ਮੈਨੂੰ ਕੰਮ ਲਾਇਆ ਮੇਰਾ ਕੰਮ ਹੈ ਇਹ।
ਮੈਂ ਕੋਈ ਅਹਿਸਾਨ ਕਰਨ ਨਹੀਂ ਆਇਆ ਤੁਹਾਡੇ ਤੇ। ਹਾਂ, ਅਹਿਸਾਨ ਲੱਗੀ ਜਾਂਦਾ ਕਿਉਂਕਿ ਇਹ ਤੋਂ ਪਹਿਲਾਂ ਵਾਲੇ ਆਏ ਹੀ ਨਹੀਂ। ਮੇਰਾ ਥੋੜਾ ਜਿਹਾ ਕੰਮ ਵੀ ਬਹੁਤ ਜ਼ਿਆਦਾ ਇਸ ਕਰਕੇ ਲੱਗ ਲੱਗਣ ਲੱਗ ਜਾਂਦਾ ਕਿਉਂਕਿ ਪਹਿਲਾਂ ਇਹਨੇ ਕੁਝ ਕੀਤਾ ਹੀ ਨਹੀਂ। ਮੁੱਖ ਮੰਤਰੀ ਦੇ ਅਹੁਦੇ ਨੂੰ ਵੀ ਹਊਆ ਬਣਾ ਕੇ ਰੱਖਤਾ ਵੀ ਮੁੱਖ ਮੰਤਰੀ ਐ ਨਹੀਂ ਜਾਂਦਾ ਹੁੰਦਾ। ਮੈਨੂੰ ਵੀ ਮੇਰੇ ਅਫਸਰ ਕਹਿੰਦੇ ਰਹੇ ਕਈ ਵਾਰ, ਸਰ ਇਹ यहाँ पर आप मत जाइए इस प्रोग्राम में। मैं क्यों? वो प्रोटोकॉल है। मैं की प्रोटोकॉल है? थोड़ा दो दो तीन हजार ही बंदा होगा प्रोटो। मैं क्या दो तीन हजार होगा फिर क्यों होता? नहीं, मुख्यमंत्री बड़े प्रोग्राम में जाते हैं। <laughs> ਮੈਂ ਕਿਹਾ ਜੇ ਦੋ ਤਿੰਨ ਹਜ਼ਾਰ ਕਈ ਜਗ੍ਹਾ ਤੇ ਇਕੱਠੇ ਕਰ ਲਾਂਗੇ ਤਾਈਓ। ਮੈਂ ਕਿਹਾ ਇੱਕ ਬੂਥ ਤੇ ਕਿੰਨੇ ਹੁੰਦੇ? ਬੂਥ ਤੇ ਗਿਆਰਾਂ ਸੌ ਵੋਟ ਹੁੰਦੀ ਹੈ। ਮੈਂ ਕਿਹਾ ਤੁਸੀਂ ਕਹੋਗੇ ਬੂਥ ਤੇ ਵੀ ਨਾ ਮਸ਼ੀਨਾਂ ਲਾਓ ਜੀ, ਗਿਆਰਾਂ ਸੌ ਵੋਟ ਹੈ, ਮੁੱਖ ਮੰਤਰੀ ਦਾ ਪ੍ਰੋਟੋਕਾਲ ਹੈ, ਜਦੋਂ ਹੋਤਾ ਨਹੀਂ ਹੈ। ਜਿੱਥੇ ਮੈਨੂੰ ਤਾਂ ਚਾਹੇ ਪੰਜਾਹ ਬੰਦੇ ਬੁਲਾ ਲੈਣ, ਮੈਂ ਉੱਥੇ ਵੀ ਚੱਲ ਜਾਊਂਗਾ, ਪੰਜਾਹ ਬੰਦਿਆਂ ਨੂੰ ਤਾਂ ਸੰਬੋਧਨ ਕਰੂੰਗਾ। ਉਹ ਅੱਗੇ ਕਿੰਨਿਆਂ ਨੂੰ ਦੱਸਣਗੇ? ਦੇਖੋ ਉਹ ਅੱਗੇ ਕਿੰਨਿਆਂ ਨਾਲ ਗੁਣਾ ਕਰਨਗੇ ਵੀ ਸਾਡੇ ਕੋਲੇ ਵੀ ਆ ਗਿਆ ਯਾਰ। ਜਿੱਥੇ ਜਾਣਾ ਉੱਥੇ ਹੀ ਕਹਿੰਦੇ ਨੇ ਤੁਸੀਂ ਪਹਿਲਾਂ ਪਹਿਲੇ ਮੁੱਖ ਮੰਤਰੀ ਹੋ। ਇਹਦਾ ਮਤਲਬ ਪਹਿਲਾਂ ਕਿਤੇ ਗਈ ਹੀ ਨਹੀਂ ਹੋ। ਆ ਤੁਹਾਡਾ ਐਮਪੀ ਆ ਜਿਹੜਾ ਉੱਠਦਾ ਬਾਰਡਰ ਵਾਲੇ ਆ, ਬਾਰਡਰ ਵਾਲੇ ਆ, ਉਹ ਬਾਰਡਰ ਦੇ ਪਰਲੇ ਪਾਸੇ ਜਾ ਕੇ ਨਲਕਾ ਪੱਟ ਦਿੰਦਾ, ਇੱਥੇ ਨਲਕਾ ਲਵਾਇਆ ਨਹੀਂ ਕੋਈ। It's not a nine to five job Mister Sunny Deol. Sunny Deol ਸਾਹਿਬ, ਇਹ ਨੌ ਤੋਂ ਪੰਜ ਵਾਲੀ ਡਿਊਟੀ ਨਹੀਂ ਹੈਗੀ ਰਾਜਨੀਤੀ, ਚੌਵੀ ਘੰਟੇ ਡਿਊਟੀ ਹੈ। ਕੋਈ ਪਤਾ ਨਹੀਂ ਕਦੋਂ ਕਿਸੇ ਬਿਮਾਰ ਮਾਂ ਦਾ ਫੋਨ ਆ ਜੇ, ਕੋਈ ਪਤਾ ਨਹੀਂ ਕਿਸੇ ਕਦੋਂ ਕਿਸੇ ਨੂੰ ਇੱਕ ਵਜੇ ਦੋ ਵਜੇ ਹਸਪਤਾਲ 'ਚ ਦਾਖਲ ਕਰਾਉਣਾ ਪੈ ਜੇ, ਉੱਥੇ ਫੋਨ ਕਰਨਾ ਪੈ ਜੇ। ਇਹ ਨਲਕਿਆਂ ਪੱਟਣ ਵਾਲੀ ਰਾਜਨੀਤੀ ਨਹੀਂ ਹੈਗੀ। ਗੱਲ ਨਹੀਂ ਬਾਤ ਨਹੀਂ ਆ ਕੇ ਵੋਟ ਤੁਸੀਂ ਵੀ। ਮੈਂ ਹੁਣ ਮੈਂ ਹੁਣ ਕੀ ਕਹਾਂ ਯਾਰ, ਮੈਂ ਨਹੀਂ ਬੋਲਦਾ ਯਾਰ, ਤੁਹਾਡਾ ਹੁੰਦਾ ਨਹੀਂ ਵੀ ਮੈਂ ਤੁਹਾਡੇ ਨਾਲ ਰੁੱਸਿਆ ਹੋਇਆ, ਉਹ ਗੱਲ ਹੈ ਯਾਰ। ਕੋਈ ਦੇਖ ਤਾਂ ਲਿਆ ਕਰੋ ਵੀ ਆਊਗਾ ਕਿ ਨਹੀਂ ਆਊਗਾ। ਤੁਹਾਡਾ ਉਹ ਚੱਕ ਕੇ ਭੇਜਤਾ, ਕਦੇ ਆਇਆ? ਚਲੋ ਇੱਥੇ ਛੱਡੋ, ਪਾਰਲੀਮੈਂਟ 'ਚ ਨਹੀਂ ਗਿਆ ਯਾਰ ਕਦੇ। ਮੈਂ ਵੀ ਰਿਹਾ ਚੌਦਾਂ ਤੋਂ ਬਾਈ ਤੱਕ, ਉੱਨੀ 'ਚ ਭੇਜਿਆ ਤੁਸੀਂ ਉਹਨੂੰ, ਤਿੰਨ ਸਾਲ 'ਚ ਮੈਂ ਨਹੀਂ ਦੇਖਿਆ ਕਦੇ ਉਹ। ਫਿਰ ਕਿੱਥੋਂ ਤੁਸੀਂ ਕਿੱਥੋਂ ਆਪਦੀਆਂ ਹੱਲ ਕਰਾ ਲਓਗੇ ਮੁਸ਼ਕਲਾਂ? ਤੁਸੀਂ ਐਮਪੀ ਨੂੰ ਦੱਸੋ, ਐਮਪੀ ਜਿਹੜਾ ਹੁੰਦਾ ਲੋਕਾਂ 'ਚ ਤੇ ਸਰਕਾਰ 'ਚ ਬ੍ਰਿਜ ਹੁੰਦਾ ਐਮਪੀ। ਮੈਂ ਸੰਗਰੂਰ ਦੇ ਵਪਾਰੀਆਂ ਨੇ, ਮੈਂ ਉਹਨਾਂ ਨੂੰ ਆਪ ਲੈ ਕੇ ਜਾਂਦਾ ਰਿਹਾ, ਕਦੇ ਕਿਸੇ ਮਿਨਿਸਟਰ ਕੋਲੇ, ਕਦੇ ਕਿਸੇ ਮਿਨਿਸਟਰ ਕੋਲੇ। ਐਮਪੀ ਦਾ ਐਮਪੀ ਦਾ ਹੱਕ ਹੱਕ ਬਣਦਾ। ਤੁਸੀਂ ਇੱਥੇ ਢਾਈ ਕਿਲੋ ਦਾ ਹਾਥ ਇੱਕ ਵਾਰੀ ਦਿਖਾਤਾ, ਮੁੜ ਕੇ ਤੁਸੀਂ ਇੱਕ ਕਿਲੋ ਦੇ ਵੀ ਨਹੀਂ ਰਹੇ।
ਹੱਦ ਹੈ। ਸ਼ੂਟਿੰਗ ਕਰਨ, ਮੱਥਾ ਟੇਕਣ ਇੱਥੇ ਆ ਜਾਂਦਾ ਦਰਬਾਰ ਸਾਹਿਬ, ਇੱਥੋਂ ਚਾਲੀ ਕਿਲੋਮੀਟਰ ਦੂਰ ਹੈ ਯਾਰ, ਕਮਾਲ ਹੈ, ਆਪਦੇ ਹਲਕੇ ਚ ਆ ਜਾ ਯਾਰ। ਲੋਕ ਵੋਟਾਂ ਰੱਬ ਮੰਨ ਕੇ ਪਾਉਂਦੇ ਆ, ਰੱਬ ਮੰਨ ਕੇ ਕਿ ਇਸ ਬੰਦੇ ਦੇ ਹੱਥ 'ਚ ਸਾਡੀ ਕਿਸਮਤ ਹੈ। ਹੁਣ ਵੋਟ ਨੂੰ ਕੋਈ ਐ ਨਾ ਸਮਝ ਲਿਓ ਕਿ ਵੋਟ ਇੱਕੋ ਹੀ ਇੱਕ VOTING ਡੇ ਹੈ, ਉਹਦੇ ਸੁੱਚ ਦੱਬਣੀ ਹੈ। ਨਾ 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 ਨਾ, ਤੁਹਾਡੇ ਵੋਟਰ ਕਾਰਡਾਂ ਤੇ ਭਗਤ ਸਿੰਘ ਦੇ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭੇ, ਲਾਲ।